ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਆ ਕੇ ਚੱਕੀ ਫਿਰਦਾ ਕਾਗਜ਼ ਆ।
ਉਹ ਆਏ ਤੇ ਯਾਰ ਮੁੰਡੇ, ਯਾਰ ਦੋਸਤ ਆ ਮੇਰਾ, ਮੇਰੇ ਨਾਲ ਇੱਥੇ ਲੱਗਿਆ ਤਾ IT ਚ।
ਹਾਂ।
ਉਹਨਾਂ ਨੇ ਉਹ ਲਿਆ ਇਹ ਮਸ਼ੀਨ ਜਿਹੜੀ ਅਚਾਰ ਪਾਉਂਦੀ ਆ।
ਆਹ ਅਚਾਰ ਪਾਉਣੇ ਵਾਲੀ ਹੈ?
ਹਾਂ, ਆਹ ਅਚਾਰ ਪਾਉਣੇ ਵਾਲੀ। ਉਹਦਾ ਪਹਿਲਾਂ ਵੀ ਫੋਨ ਆਇਆ ਤਾਂ, ਟਰੈਕਟਰ ਵੀ ਉਹਨਾਂ ਨੇ 655 ਹੀ ਲਿਆ ਮੈਨੂੰ ਲੱਗਦਾ, ਪਤਾ ਨਹੀਂ 755 ਲਿਆ ਹੁਣ।
ਅੱਛਾ।
ਹਾਂ, ਤੇ ਬਾਈ ਜੇ ਕਿਸੇ ਨੇ ਆਪਣਾ ਮੱਕੀ ਬਿਜਾਉਣੀ ਹੋਵੇ ਜਾਂ ਮੱਕੀ ਦਾ ਅਚਾਰ ਪਾਉਣਾ ਹੋਵੇ, ਮਾਜਰੀ ਜੱਟਾਂ ਦੇ ਆ। ਤੇ ਆ ਮਾੜਾ ਜਿਹਾ ਕਰ ਦਿਓ ਨੋਟ ਨੰਬਰ ਵੀਰ ਦਾ।
ਮਾਜਰੀ ਜੱਟਾਂ ਦੇ। ਫੋਨ ਨੰਬਰ ਕਿੰਨਾ ਕੁ ਅੱਗੇ?
88472 13466।
ਹਾਂ।
ਹਾਂ ਭਾਈ, ਸੰਪਰਕ ਕਰੇ ਇਹਨਾਂ ਨਾਲ ਜੇ ਕਿਸੇ ਨੇ ਮੱਕੀ ਬਿਜਾਉਣੀ ਹੈ, ਅਚਾਰ ਪਾਉਣਾ ਹੈ, ਠੀਕ ਨਹੀਂ? ਜੱਟਾਂ ਮਾਜਰੀ ਹਨ।
ਮਾਜਰੀ ਜੱਟਾਂ।
ਆਹੋ, ਜੱਟਾਂ ਮਾਜਰੀ, ਚਾਹੇ ਮਾਜਰੀ ਜੱਟਾਂ ਦੇ ਕਹਦੇ, ਨਹੀਂ ਜੱਟਾਂ ਦੀ ਮਾਜਰੀ ਕਹਦੇ, ਜਿਹੜਾ ਕੋਈ ਮਰਜ਼ੀ ਕਹਦੇ।
ਹਾਂ। ਹਾਂ, ਜ਼ਰੂਰ ਬਾਈ ਸੰਪਰਕ ਕਰੋ ਜਿਹੜੇ ਆਪਣੇ ਵੀਰ ਮੱਕੀ ਬੀਜਦੇ ਆ ਜਾਂ ਅਚਾਰ ਪਾਉਂਦੇ ਆ।
ਰੋਪੜ ਦੇ ਨਾਲ। ਹਾਂ, ਸੰਪਰਕ ਕਰਿਓ ਬਾਈ ਇਹਨਾਂ ਨਾਲ।
ਤੇ ਇਹਦੇ ਨਾਲ, ਮੁੰਡੇ ਨਾਲ ਭਾਈ ਸੰਪਰਕ ਕਰਿਓ। ਮੇਰੇ ਨਾਲ ਹੀ ਉੱਥੇ ਲੱਗੇ ਹੋਏ ਤੇ ਇਹ IT 'ਚ ਲੱਗਿਆ ਉਦੋਂ ਮੈਂ।
ਠੀਕ ਹੈ। ਫੋਟੋ ਪਾ ਦੇ ਨਾਲ।
ਆਹੋ।
ਆਜਾ ਆਜਾ।
ਉਹ ਆਇਆ ਉਰੇ ਨੂੰ, ਭੁੱਖ ਲੱਗੀ ਵੀ, ਆ ਜਾ ਆ ਜਾ।
ਆ ਜਾ ਆ ਜਾ ਆ ਜਾ। ਅੱਜ ਗੱਗੇ ਸਵੇਰੇ ਬਹੁਤ ਹਵਾ ਚੱਲਦੀ ਸੀ ਬਾਈ।
ਹਵਾ ਕਿਆ ਧੁੰਦ ਚ ਵਾਸਤੀ ਵਾਲੀ।
ਠੰਡੀ ਸਵੇਰੇ ਠੰਡੀ ਹਵਾ ਚੱਲਦੀ ਸੀ ਬਹੁਤ ਜ਼ਿਆਦਾ।
ਇੰਨਾ ਸੋ ਧੁੱਪਾ ਨਿਕਲੀ।
ਹੁਣ ਠੀਕ ਆ ਮੌਸਮ ਆਹ ਹਿਸਾਬ ਨਾਲ।
ਤੈਂ ਕਿਆ ਕਰਿਆ?
ਕਿਨੇ?
ਤੈਂ।
ਮੈਂ ਦੱਸਾਂ ਕਿਆ ਕਰਿਆ?
ਹਾਂ।
ਦੋ ਗੇੜੇ ਮੈਂ ਜਵੀ ਕੋ ਮਾਰਿਆ ਆ।
ਉਹ ਕਹਿੰਦਾ ਹੁਣ ਤੂੰ ਜਬੀ ਕੋ ਵਧਾਤੀ ਮਾੜੀ ਮੋਟੀ।
ਨਹੀਂ, ਦੋ ਦੋ ਗੇੜੇ ਜਵੀ ਕੋਲ ਮਾਰਿਆ ਆ।
ਫੇਰ ਜਿਹੜਾ ਕੰਮ ਕਰਨ ਵਾਲਾ ਉਹ ਕਰਦਾ। 4 ਕਿੱਲੇ ਮੈਂ ਰੇਹ ਸਿੱਟਦਾ।
ਮੈਸਾਂ ਦਾ ਗੋਹਾ ਚੱਕਿਆ, ਪਾਣੀ ਪਿਲਾ ਕੇ ਬਾਹਰ ਬੰਨੀ ਆ।
ਹਾਂ।
ਠੀਕ ਆ, ਉਹਦੇ ਬਾਅਦ ਮਾਮੇ ਨੂੰ ਬੂਟੇ ਦਵਾ ਕੇ ਆਇਆ ਹੁਣ।
ਲਵਾਤੇ ਬੀਜੇ ਦੇ।
ਹਾਂ, ਬੀਜ ਦਵਾਤਾ ਉਹਨਾਂ ਤੇ, ਬੀਜ ਇਹਨਾਂ ਤੇ ਦਵਾਇਆ ਉੱਥੇ ਤੇ ਸੋਨੀ ਉਹਨਾਂ ਤੇ।
ਠੀਕ ਹੈ। ਇਹ ਸਾਈਕਲ ਪਰ ਤੇ ਰੇੜੀ ਪਰ ਤਾਂ ਕਿ ਸਾਈਕਲ? ਪਹਿਲਾਂ ਸਾਈਕਲ ਪਰ ਨਹੀਂ ਤਾਂ ਹੈਗਾ ਕਿ ਰੇੜੀ ਪਰ ਤਾਂ? ਰੇੜੀ ਪਰ ਤਾਂ ਬਸ ਠੀਕ ਹੈ।
ਰੇੜੀ ਭਰੇ ਆਉਂਦਾ ਇਹ। ਲਾ ਦੇ ਫਿਰ ਕੁਲਚੇ ਤਿੰਨ ਲਾ ਪਹਿਲਾਂ, ਫਿਰ ਦੇਖਦੇ ਬਾਅਦ ਮੈਂ ਬਾਕੀ। ਇਹ ਅੱਗੇ ਵੀ ਤਾਂ ਇੱਥੇ ਖਾਦੇ ਆਪਾਂ ਨੇ ਬਹੁਤ ਵਾਰ।
ਹਾਂ, ਫੋਟੋ ਵੀ ਆਪਣੀ ਲਾਈ ਫਿਰਦਾ ਪਿੱਛੇ।
ਹਾਂ, ਤੇਰੀ ਆ ਫੋਟੋ।
ਫੋਟੋ ਹੀ ਦੀ ਉਹ ਤਾਂ ਦਿਖਦੀ ਨਹੀਂ। ਮੈਂ ਆਇਆ ਆਇਆ, ਬਣਾ ਦੇ।
ਬਣਾ ਦੇ, ਬਣਾ ਦੇ ਤੂੰ। ਵਧੀਆ ਜੇ ਬਣਾਈਆਂ ਨਾ।
ਬਣਾ ਦੇ ਘੈਂਟ ਜੀ।
ਮੈਂ ਕਿਹਾ ਤਾਂ ਮੈਂ ਕੋਈ ਨਾ ਭਾਈ, ਅਸੀਂ ਵੀ ਮੱਕੀ ਬੀਜੀ, ਤੈਨੂੰ ਜ਼ਰੂਰ ਯਾਦ ਕਰਾਂਗੇ।
ਨਾ ਨਾ, ਠੀਕ ਹੈ। ਮੱਕੀ ਦਾ ਹੁਣ ਬਿਜਾਈ ਹੋਣੀ ਓ ਆ, ਹੁਣ ਜਿਹੜੀ ਗੰਨੇ ਵਾਲੇ ਖਾਲੀ ਹੋਣੇ, ਮੱਕੀ ਹੋਣੀ ਆ ਹੁਣ।
ਮੈਂ ਉਹੀ ਕਹਿੰਦਾ ਵੀ ਜੇ ਕਿਸੇ ਨੇ ਵਜਾਉਣੀ ਹੋਈ ਬਾਈ ਕਰ ਲਿਓ ਬਾਈ ਨਾਲ ਸੰਪਰਕ ਇਹਦੇ ਨਾਲ ਵਜਵਾ ਲਿਓ।
ਕਰ ਲਿਓ ਸੰਪਰਕ ਇਹਨਾਂ ਨਾਲ, ਬਾਕੀ ਨੰਬਰ ਡਿਟੇਲ ਦੇ ਦੂੰਗਾ ਉੱਪਰ।
ਹੂੰ ਹੂੰ ਮਾਜਰੀ ਜੱਟਾਂ ਪਿੰਡ ਆ, ਜਿਹੜੇ ਉੱਧਰ ਵੀਰ ਬਲੌਗ ਦੇਖਦੇ, ਜੇ ਕਿਸੇ ਨੇ ਵਜਾਉਣੀ ਤਾਂ ਸੰਪਰਕ ਕਰ ਲਿਓ ਬਾਈ ਮੁੰਡੇ ਨਾਲ ਇਹਦੇ ਨਾਲ।
ਠੀਕ ਨੀ ਗੱਲ? ਸਾਡੇ ਵਾਲੇ ਵੀ ਕਰ ਲਿਓ, ਅਜੇ ਜੇ ਜ਼ਿਆਦਾ ਹੋਵੇ ਅਗਲਾ ਉਰੇ ਵੀ ਆ ਜਾਂਦਾ ਹੈ ਕਿ ਨਹੀਂ?
ਆਹੋ, ਉਹ ਤਾਂ ਹੈ ਉਹ ਆ
ਹੋਰ ਕਿਆ,
ਜਿਹਦੇ ਕੋਲ ਇਕੱਠੀ ਜ਼ਮੀਨ ਹੁੰਦੀ ਹੈ।
ਹਾਂ,
ਹਾਂ, ਮਿਰਚ ਦੱਸ ਭਾਈ।
ਲੂਣ ਮਿਰਚ ਕੇ
ਨਾਰਮਲ।
Normal Normal.
normal.
ਹਰੀ ਮਿਰਚਾਂ।
ਹਰੀ ਹੈ, ਹਰੀ ਉਹ ਹੈ, ਹਰੀ ਮਿਰਚ ਹੈ, ਨਾਰਮਲ।
ਨਾਰਮਲ ਜਿਹਾ ਹੀ ਰੱਖੀ, ਕੰਮ ਖਰਾਬ ਕਰੂਗੀ ਬਾਅਦ ਮਾ ਇਹ।
ਕਿਤੇ ਵੀ ਕਰਦੀ ਖਰਾਬ। ਮੈਂ ਤਾਂ ਇਹਨੂੰ ਕਹਿੰਦਾ ਤਵੀਆਂ ਮੈਂ ਪਿੱਛੇ ਤੱਕ ਤੇ ਟਰੇਲਾ ਬਹੁਤ ਔਖਾ ਪੜਦਾ ਉਰੇ।
ਤਵੀਆਂ ਸੰਦਾ ਬਾਹਰੇ ਖੜਾ ਯਾਰ, ਸਾਰਾ ਰੂਟਾਵੀਟਰ ਬਾਹਰ ਖੜਾ ਸਾਰਾ ਹੀ। ਉਹ ਟਰਾਲਾ ਬਾਹਰ ਕੱਢ ਕੇ ਕੱਲ ਨੂੰ ਸਮਾਨ ਜਾਂ ਫਿੱਟ ਕਰਕੇ ਰੱਖਦੇ ਆ, ਲੇਜ਼ਰ ਮੂਹਰੇ ਕੱਢ ਦੇਣਾ ਇਹਨਾਂ ਨੂੰ, ਪਿੱਛੇ ਲਾ ਦੇ।
ਤੇਰਾ ਹੁਣ ਧੁੱਪ ਕਰਦੇ
ਹਲੇ ਕਿਹੜਾ ਬਾਹ ਭਈਆ ਆਉਣਾ ਯਾਰ।
ਕਰਦੇ ਫਿਰ ਹੁਣ।
ਆ ਫੱਟਾ ਚੱਕ ਦੇ ਇਹਦਾ, ਆ ਥ੍ਰੈਸ਼ਰ ਵਾਲਾ।
ਹਾਂ, ਫੱਟਾ ਜਾ ਕੇ ਤਵੀਆਂ ਅੰਦਰ ਵੜ ਜੂਗੀਆਂ।
ਹਾਂ, ਤਵੀਆਂ ਨਹੀਂ ਖੜਾਉਣੀਆਂ, ਲੇਜ਼ਰ ਕਰਦੇ ਅੰਦਰ।
ਲੇਜਰ ਤਾਂ ਔਖਾ ਲੜਨਾ, ਤਵੀਆਂ ਵੜ ਜਣੀਆਂ ਇੰਨੀ।
ਲੇਜ਼ਰ ਖੜ ਜਾਣਾ ਸੌਖਾ ਹਲੇ, ਇਹਨਾਂ ਦੀ ਲੇਜ਼ਰ ਦੀ ਲੋੜ ਹਲੇ ਲੇਟ ਪੈਣੀ ਆ, ਇਹਨਾਂ ਦੀ ਛੇਤੀ ਆ।
ਆਹੋ, ਤਵੀਆਂ ਉੱਥੇ ਲੱਗ ਜਣੀਆਂ ਨਾ।
ਹਾਂ, ਤਵੀਆਂ ਰੂਟਾਵੀਟਰ ਖੜ ਜਾਣਾ ਉੱਥੇ।
ਚੱਲ ਠੀਕ ਹੈ, ਔਰ ਲੇਜਰ ਬਾੜ ਦੇ ਇੱਧਰ। ਇਹ ਵੀ ਤੇਰੀ ਠੀਕ ਹੈ ਗੱਲ, ਵਧੀਆ।
ਟਰਾਲਾ ਆਪਣਾ ਕਿੱਥੇ ਤੱਕ ਆ ਜੂ?
25 ਦਾ ਟਰੇਲਾ ਕਿੱਥੇ ਸਹੀ ਆ ਜਾਊਗਾ? ਜੇ ਸਾਈ ਦੇਣ ਚੱਲਿਆ ਟਰੇਲਾ ਪਹਿਲਾਂ ਸ਼ੈੱਡ ਮਿਲ ਲਾ, ਫਿਰ ਟਰੇਲਾ ਮਿਲਣੀ ਵੀ ਕਿੱਥੇ ਆਉਂਦਾ। ਬਾਹਰ ਨਿਕਲਣਾ ਉਹਨੇ ਅੱਗੇ, ਫਿਰ
ਅੱਗੇ ਕੱਢੋ ਭਾਈ, ਟਾਈਮ ਕਿਤਨੇ ਫਿਰ
ਬਾਹਰ ਨਿਕਲੂਗਾ ਅੱਗੇ ਉਹ।
ਕਰਿਆ ਇਹ ਰੀਝ ਪੂਰੀ ਆਪਣੀ।
ਕਰ।
ਸੋਚਿਆ ਤਾਂ ਕਦੇ ਵੀ ਬਣਾਉਂਗੇ 18 ਫੁੱਟੀ ਵੀ। ਉਹ ਦਿਨ ਆ ਗਿਆ, ਬਾਪੂ ਮੰਨ ਗਿਆ ਹੁਣ, ਕਹਿੰਦਾ ਬਣਵਾ ਲੈ ਪੁੱਤ, ਕੋਈ ਗੱਲ ਨਹੀਂ। 18 ਫੁੱਟੀ ਟਰਾਲੀ ਬਣਾਉਣੀ ਆਪਾਂ ਨੇ ਹੁਣ।
ਉਰੇ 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 ਪਿੱਲਰ ਕੱਢ ਇੱਥੇ, ਹੋ ਇੱਥੇ ਪਿੱਲਰ ਕੱਢ, ਇੰਨਾ ਸ਼ੈੱਡ ਵਧਾ ਦੇ, ਸਾਰੇ ਹੀ ਵਧਾ ਦੇ, ਤਿੰਨ ਗਾਡਰਾਂ ਦੀ ਸੇਧ ਸਾਰੇ ਐ ਟੂ ਜ਼ੈਡ।
ਆ ਸਾਰੀ ਵਧਾ ਦਿਆਂਗੇ। ਹਾਂ, ਇੱਥੇ ਤੱਕ ਨਾ ਅੱਗੇ ਸੰਦਾ ਵੀ ਖੜ ਜਾਣਾ ਨਾਲੇ ਸਿੱਧਾ ਹੀ ਅੰਦਰ
ਹਾਂ, ਠੀਕ ਨੀ ਗੱਲ ਹੈ?
ਉਹ ਪਿਛਲੇ ਏਰੀਆ।
ਹੈ। ਜੇ ਆ ਸਾਰਾ ਹੀ ਕੱਢ ਦੇ ਯਾਰ, ਕੋਈ ਚੱਕਰ ਨਹੀਂ, ਇੱਥੇ ਤੱਕ ਪਿੱਲਰ ਕੱਢ ਉਰੇ ਤੱਕ ਆ, ਰਹਿਣ ਦੇ ਫਿਰ।
ਉਹ ਮੈਂ ਤੈਨੂੰ ਕਹਿੰਦਾ ਵੀ ਤੂੰ ਨਾ ਆਹ ਰਹਿਣ ਦੇ ਖਾਲੀ ਇੱਧਰ, ਆਹ ਖਾਲੀ ਰਹਿਣ ਦੇ, ਉਹ ਗਾਡਰ ਨਾਲ ਗਾਡਰ ਜੋੜ ਉਹ ਸਿਰੇ ਨਾਲ।
ਹਾਂ, ਲਿਆਓ ਜੀ ਲਿਆਓ।
ਹਾਂ ਬਈ, ਉਹ ਸਿਰੇ ਵਾਲੇ ਗਾਡਰ ਨਾਲ ਗਾਡਰ ਜੋੜ ਉੱਥੇ ਤੇ ਇੱਥੇ ਆ ਗਿਆ, ਸਮਝਿਆ ਗੱਲ?
ਹਾਂ ਹਾਂ, ਆ ਉਰੇ ਆ ਗਿਆ ਇੱਧਰ
ਆਹ ਉਰੇ ਆ ਗਿਆ, ਆਹ ਉਰੇ ਆ ਗਿਆ, ਤੀਆ ਇੱਥੇ ਆ ਗਿਆ। ਇਹ ਇੰਨਾ ਪਾ ਦੇ ਇਹਦੀ ਸੇਧ। ਆਹ ਆਪਣਾ ਫਿਰ ਜੇ ਮੋੜਨਾ ਵੀ ਟਰੇਲਾ ਆਪਣੇ ਬੈਗ ਲਾਉਣਾ, ਮੋੜਨਾ ਸਖਾਲਾ ਹੋ ਜਾਣਾ ਏ।
ਆ ਲੱਦੇ ਹੋਏ ਜਿਸ ਤਰ੍ਹਾਂ ਸੰਦਾ ਜਿੱਦਾਂ ਮਰਜ਼ੀ ਖੜਾ ਰਹੇ।
ਹਾਂ, ਠੀਕ ਨੀ ਕਾਕੇ? ਨਾਲੇ ਇਹ ਸ਼ੈੱਡ ਮੂਹਰੇ ਬਾਛੜ ਨਹੀਂ ਜਾਣੀ,
ਲੈ ਫੜ ਕੁਲਚਾ। ਆਹ ਹੂੰ ਹੂੰ
ਨਾਲੇ ਹੱਥ ਵੀ ਬਾਛੜ ਨਹੀਂ ਜਾਣੀ ਇਹਦੇ ਮੂਹਰੇ। ਆਹ ਗਾਡਰ ਨਾਲੇ ਗਾਡਰ ਜੋੜ ਕੇ ਇੱਥੇ ਇੱਥੇ ਥੰਬਲਾ ਕੱਢ ਲਾ ਫੜਾ,
ਬਣਾ ਲੈਂਦੇ ਆ ਉਰੇ।
ਐਦਾਂ ਹੀ ਸ਼ੈੱਡ ਵਧਾ ਦੇ ਗਾਹਾਂ ਨੂੰ।
ਆ ਕਿੰਨਾ ਕੁ ਖਰਚਾ ਆਉਣਾ, ਗਾਡਰ ਪਏ ਆਪਣੇ ਕੋਲ, ਟੀਨਾ ਟੀਨਾ ਏ।
ਮੰਨ ਕੇ ਚੱਲ ਤੂੰ ਟੀਨਾ ਗਾਡਰ, ਗਾਡਰ ਆਪਣੇ ਕੋਲ ਪਏ ਆ, ਮੰਨ ਕੈਂਚੀ ਬਣਾ ਲੂੰਗੇ, ਰੁਪਈਆ 50-60 ਹਜ਼ਾਰ ਲੱਗਣਾ, ਸ਼ੈੱਡ ਵੱਜ ਜਾਣਾ ਆਪਣਾ।
ਹਾਂ, ਕੈਂਚੀ ਬਣਾ ਦੇਵੇ। ਆਹੋ, ਲੱਗਣਾ ਬਾ ਇੰਨਾ ਕੀ ਲੱਗਣਾ ਬਣਾ ਦਿੰਦੇ ਆ, ਇਹਨੂੰ ਵੀ ਬਣਾ ਦਿੰਦੇ ਆ।
ਓਕੇ,
ਸੌਸ ਨਹੀਂ ਹੈਗੀ ਯਾਰ, ਦੇ ਦੇ ਲਿਆ। ਅੱਗੇ ਹੋਰ ਲਵਾਵਾਂ ਇੱਕ ਅੱਧਾ? ਹੋਰ ਲਾ ਦੇ ਇੱਕ ਵਾਰ ਤਾਂ ਖਾਣਾ ਹੋਰ ਦੋ ਲਾ ਦੇ ਹੋਰ।
ਮੈਂ ਨਹੀਂ ਖਾਣਾ ਹੋਰ।
ਲੈਣੀ ਸੌਸ ਤੂੰ?
ਗੂਗਲ ਪੇ ਚੱਲਦਾ ਤੇਰੇ ਪਾ
ਹਾਂ ਹਾਂ, ਆਹ ਲੱਗਾ ਬਸ ਸਕੈਨਰ।
ਹੈ, ਵਧੀਆ ਬਣਿਆ ਪਿਆ।
ਕੈਸ਼ ਲਿਆ ਦੂੰਗਾ ਨਹੀਂ ਚੱਕ ਕੇ। ਮਾੜਾ ਜਿਹਾ ਮਸਾਲਾ ਭੁੰਨ ਲਈ ਹੋਰ ਸਵਾਲ ਕੇ ਐਨ ਜਿਹੜਾ ਆ ਬਣਾਉਂਗਾ।
ਚਮਕੌਰ ਤੇ ਆਉਂਦਾ ਵਧੀਆ।
ਪਰ ਮੈਂ ਵੀ ਪਸੀਨ ਦਾ ਟਾਈਮ ਹੋ ਗਿਆ, ਪਸੀਨ ਵੱਢ ਦਵਾਂ ਮੈਂ। ਆ ਮਾਰੇ ਸਿੱਧੀਆਂ ਕਣਕ ਦੇਖ ਲੈ, ਕਾਲੀ ਹੋ ਗਈ ਅਸਲੀ ਜਮੀ।
ਹੂੰ।
ਪੌਣਾ ਟੋਟਾ ਮਾਰਿਆ ਮੈਂ ਨੇਰੀਆਂ ਲਿਆਤੀ ਉਦੋਂ ਮੇਰੇ ਮੈਂ।
ਹੋਰ ਪਾਣੀ ਉਹ ਦੂਈ ਦੇ ਵਰਗੀ ਹੋ ਗਈ। ਉਹ ਸਾਲੀ ਦੇ ਲੈ ਬਿਨਾਂ ਰੇਹ ਦੀ ਕਹੀ ਹੋਈ ਹੋਈ ਆ।
ਹਾਂ, ਇਹਦੇ ਮੈਂ ਅੱਧਾ ਹੋਰ ਟੋਟਾ ਕਰਕੇ ਉਹਨਾਂ ਦੇ ਨਾਲ ਰਲ ਜਾਣੀ ਹੈ, ਦੇਖਦਾ ਜਾ। ਉੱਥੇ ਵੀ ਸਿੱਧੀ ਗੱਲ, ਧੁੱਪਾਂ ਨਿਕਲੀ ਵੀ ਹੋਈ ਮੰਡ 'ਚ।
ਪੂਰਾ ਕਰਦੇ ਬਸ।
ਹੋਰ ਕਿਆ, ਉਹਦੇ ਬਾਅਦ ਜੇ ਲੋੜ ਪੈ ਗਈ ਤਾਂ ਤਾਕਤ ਵਾਲੀ ਕਰ ਦੂੰਗਾ, ਠੀਕ ਨਹੀਂ ਗੱਲ?
ਹੂੰ।
ਮੈਂ ਉੱਥੇ ਮੰਡ ਮੈਂ ਪੂਰਾ ਕਰਦੇ ਹੁਣ ਬਾਰਾਂ ਬਾਰਾਂ ਦੁਬਾਰਾ ਦੁਬਾਰਾ ਘੁੰਮਣੇ ਨਾਲ।
ਵਧੀਆ ਬਣਾਇਆ ਹੋਇਆ।
ਪੂਰਾ ਵਧੀਆ।
ਹੂੰ।
ਮੈਂ ਕਹਿੰਦਾ 18 ਫੁੱਟਾ ਬਣਾਉਣਾ ਕੱਗੇ, ਮੈਂ ਕਿਹਾ ਬਣਾ ਲਾ ਫਿਰ, ਫੁੱਟ ਨੇ ਕਿਆ ਕਰਨਾ ਹੈ? 15 ਤਾਂ ਸਾਡੇ ਪਾਸ ਹੈਗਾ ਹੀ ਹੈ, ਠੀਕ ਨਹੀਂ ਗੱਲ? 18 ਵਾਲਾ ਬਣਾ ਲਾ ਮਹਾ।
ਬਾਪੂ 16 ਕਹਿੰਦਾ ਤਾਂ ਪਹਿਲਾਂ ਬਣਾਉਣੇ ਨੂੰ, ਕਹਿੰਦਾ 16 ਬਣਾ ਲੈਂਦੇ ਆ। ਮੈਂ ਫਿਰ ਫੁੱਟ ਦਾ ਕਿਆ ਹੋਣਾ, 15 ਤਾਂ ਖੜਾ ਹੀ ਆ। ਮੈਂ 2-3 ਫੁੱਟ ਵਧਾ ਤਾ ਲਏ ਹੁਣ ਜੇ ਬਣਾਉਣਾ। ਜੱਗੇ ਵਾਲੀ ਟਰਾਲੀ ਲੈ ਗਿਆ ਬਾਈ ਉਦਣ ਮੈਂ 200 ਕੁਇੰਟਲ ਗੰਨਾ ਹੋਇਆ, ਪਤਾ ਵੀ ਨਹੀਂ ਤਾਂ ਟਰੈਕਟਰ ਨੂੰ ਦੇ ਲੈ ਕੋਈ ਆਏ ਨਹੀਂ ਕਰਿਆ ਟਰੈਕਟਰ ਨੇ, ਬਹੁਤ ਵਧੀਆ। ਤਾਂ ਹੀ ਬਾਈ ਇੱਧਰਲਾ ਏਰੀਆ 32-32 ਫੁੱਟੀਆਂ ਬਣਾ ਕੇ ਗੰਨਾ ਪਾ ਕੇ ਲਿਆਉਂਦਾ ਜ਼ਿਆਦਾ। ਆਪਣੇ ਤਾਂ ਹਲੇ ਲਦਾਨ ਤਾਂ ਜ਼ਿਆਦਾ ਹੋ ਗਿਆ, ਟਰਾਲੀ ਤੰਗ ਲੱਦ ਹੋਈ ਹੋਈ ਤੀ।
ਤੰਗ ਤੀ।
ਜੇ ਕਿਤੇ ਤਾਂ ਟਰਾਲੀ ਚੌੜੀ ਲੱਦ ਹੋਈ ਵੀ ਹੁੰਦੀ, ਲਦਾਣੇ ਕੁਛ ਨਹੀਂ ਤਾਂ ਹੋਣਾ 200 ਕੁਇੰਟਲ ਦਾ।
ਹੋਰ ਆ ਦੋ ਲੈ ਕੇ ਇਹਨੂੰ ਪੈਸੇ ਪਾ ਦੇ ਉੱਧਰ ਵੀ ਬੁਲਾਉਂਦੇ ਨੂੰ, ਪੁੱਛ ਲਾ ਉਹਨੂੰ, ਕੱਲ ਪਰਸੋਂ ਦਿਆ ਉਹ ਸਾਈ, ਫਿਰ ਤਾਂ ਮੰਡ ਦੀ ਸਭਾ ਆ ਗਈ ਫਿਰ ਨਹੀਂ ਹੋ ਕਿ ਸਭਾ ਦੇ ਬਾਅਦ ਦੇਣੀ ਆ।
ਜਿੱਦਣ ਗੱਗਾ ਕਹੂੰਗਾ ਉਦਣ ਦੇਣੀ ਆ।
ਗੱਗੇ ਲੰਬਰ ਤਾਂ ਤਾਂ ਹੀ ਲੱਗਣਾ ਬਾਈ ਜੇ ਸਾਈ ਦੇ ਕੇ ਆਉਂਗੇ। ਦੋ ਦੀ ਦੇ ਆਉਣੀ, ਦੋ ਟਰੇਲਿਆਂ ਦੀ। ਦੂਆ ਰੱਖਣਾ ਆਪਾਂ ਨੇ ਸਭ, ਕਿਆ ਕਹਿੰਦੇ ਹੁੰਦੇ ਆ?
ਹੈਂ?
ਮੈਂ ਦੂਆ ਟਰੇਲਾ ਦੱਸਣਾ ਨਹੀਂ ਅਸੀਂ ਹਲੇ।
ਦੋ ਦੇ ਕੇ ਆਉਣੀ ਆ ਦੋ।
ਦੋ ਦੀ ਸਾਈ ਦੇਣੀ ਆ। ਹੁਣ ਆਏ ਸਮਝ ਲਓ ਵੀ ਦੋ ਸਾੜੇ ਆ ਇਹ ਹੋਰ ਦਾ ਹੈ।
ਹੈਲੋ, ਹਾਂਜੀ। ਲੇਬਰ ਵਾਲੇ ਹਲੇ ਮੰਨੇ ਨਹੀਂ ਜੀ, ਕਹਿੰਦੇ ਇੱਕ ਅੱਧਾ ਦਿਨ ਖੜ ਜਾਓ, ਫਿਰ ਨਾਲ ਨਾਲ ਦੀ ਨਾਲ ਗੱਲ ਹੋਈ ਵੀ ਫਿਰ ਨਾਲ ਦੀ ਨਾਲ ਵੱਢੀ ਜਾਊਂਗੀ।
ਉਹ ਟਾਈਮ ਪਰ ਦੱਸਣਾ ਸੀ ਵੀ ਕਿਹੜਾ ਤੇਲ ਚ ਆਉਂਦਾ ਉਹਦਾ ਦੂਏ ਦਾ।
ਉਹ ਚੱਕਰ ਤਾਂ ਇਹੀ ਪੈਂਦਾ, ਉਹ ਕਹਿੰਦੇ ਵੀ 40 ਕੁਇੰਟਲ ਵੱਢ ਕੇ ਅਸੀਂ ਕਿੱਧਰ ਜਾਵਾਂਗੇ।
ਲੈ ਫੜ ਆ ਲੈ ਲਈ। ਕੌਣ
ਸਟਾਲ ਵਾਲੇ ਨਾਲ ਗੱਲ ਤਾਂ ਕਰ ਲੂੰਗਾ ਜੀ ਮੈਂ। ਅੱਛਾ ਜੀ। ਨਾ ਹੁਣ ਤੁਹਾਡੇ ਕੋਲ ਹੁਣ ਕਿੰਨੀ ਕੁ ਉਹ ਆ ਜੀ ਮੇਰੇ
ਛੱਡਦੀ ਨਾਲ ਨਾਲ ਜਿਹੜਾ ਹੈਗਾ ਮਾੜਾ ਮੋਟਾ ਸਾਗ ਖਾ ਹੋ ਜਾਂਦਾ, ਹੋਰ ਕਿਆ ਹੈ?
ਕਿਆ ਕਰਾਉਣਾ ਤੁਸੀਂ?
ਹਾਂ,
ਪਤਾ ਨਹੀਂ ਫਿਰ ਦਾਤ ਚੱਲਦਾ ਜ਼ਿਆਦਾ
ਉਹ ਤਾਂ ਚੱਲਣਾ ਹੀ ਆ ਹੁਣ, ਕਿਹੜੇ ਆ ਛੱਡਦੇ ਯਾਰ ਆਹ ਕਿਤੇ ਸਾਗ ਖਾਏ ਹੋ ਜਾਂਦਾ ਫੇਰ।
ਪਟਾਂਗਾ ਪੈ ਜਾਂਦਾ ਫਿਰ, ਪਟਾਂਗਾ ਪੈ ਜਾਂਦਾ ਜਦ ਹੱਥ ਚੱਲਦਾ।
ਹਾਂ।
ਦੇਖ ਅੱਗੇ ਜਿਹੜਾ ਸਰੋਂ ਵਾਲਾ ਹੀ ਨਹੀਂ ਵੱਢਿਆ, ਉੱਥੇ ਜ਼ੋਰ ਜ਼ਿਆਦਾ ਲੱਗਦਾ ਤਾਂ ਸਖਾਲੇ ਪਾ ਕਹਿੰਦਾ ਲਿਆ ਮੈਂ ਵੱਢਾਂ। ਹੈਂ?
ਆਹੋ ਫਿਰ ਕਹੀ ਆ ਜੇ ਵੱਢਣ ਲੱਗਿਆ ਫਿਰ ਊਂ ਹੋ ਜਾਂਦਾ ਇਹਨੂੰ।
ਮੰਨਦਾ ਭਾਣੇ ਨੂੰ ਆਏ ਆ। ਹਾਂ
ਅੱਗੇ ਜੇ ਵੱਢਣ ਲੱਗਦਾ ਫਿਰ ਊਂ ਨਹੀਂ ਵੱਢਣ ਦਿੰਦਾ, ਫਿਰ ਮਿਹਣੇ ਮਾਰੀ ਜਾਂਦਾ ਇਹ।
ਆਹ ਫਿਰ ਹੁਣ ਪੰਡ ਪਾਉਣੀ ਸੀ, ਪੰਡ ਪਾਉਣੀ ਮੈਨੂੰ ਵੱਢਣ ਤਾਂ ਔਖੀ ਹੈ। ਉਹ ਫੜ ਕੇ ਦਾਹ ਤਾਂ ਆਪ ਲੱਗ ਗਿਆ।
ਪੰਡ ਪਾਉਣੀ ਸੌਖੀ ਆ ਕਿ ਵੱਢਣਾ ਸੌਖਾ?
ਹੈਂ
ਵੱਢਣਾ ਸੌਖਾ ਕਿ ਪੰਡ ਪਾਉਣੀ ਸੌਖੀ ਆ?
ਦੇਖ ਲੈ ਫਿਰ ਸਾਗ ਨਾ ਵੱਢੀ, ਆ ਜਿਹੜਾ ਖੜਾ ਹੈ ਇਹਨੂੰ ਵੀ ਜਾ ਕੇ ਵੱਢੀ।
ਵੱਢ ਦੇਣਾ ਮੈਂ, ਨਹੀਂ ਛੱਡਣਾ ਕੁਛ ਵੀ। ਜਾਂ ਦਾਤ ਚੱਲ ਪਿਆ ਫਿਰ ਨਹੀਂ ਖੜਦਾ ਮੈਂ।
ਛੱਡੀ ਜਾਈ, ਖਾ ਲੂੰਗਾ ਅੱਧੀ ਵਾਰ ਸਾਗ ਹੋਰ ਯਾਰ।
ਜਿੱਦਾਂ ਆਪਣਾ ਜਵੀ ਵਾਲਾ ਖੇਤ ਵਿਹਲਾ ਹੋ ਗਿਆ, ਉਹਨੂੰ ਬਾਹ ਸਵਾਰ ਕੇ ਦੇਸੀ ਰੇਹ ਪਾ ਕੇ ਗੰਨਾ ਬੀਜ ਕੇ ਬੂਟੇ ਲਵਾ ਦੇਣੇ ਬਸ।
ਹਾਂ ਹਾਂ ਕੱਲ੍ਹ ਨੂੰ ਮੇਰੀ ਗੱਲ ਸੁਣ ਲੈ, ਕੱਲ ਨੂੰ ਜੇ ਨਹੀਂ ਜਾਣਾ ਨਾ ਆਇਓ, ਕੱਲ ਨੂੰ ਉਹ ਕਰੂ ਦਾ ਕੱਢ ਕੇ ਨਾ ਤੇ ਉਹਦਾ ਗੁਈਏ ਜੀ ਉਹਨੂੰ ਵੀ ਕਿੰਨਾ ਬੂਟਾ ਲਿਆਈਏ।
ਆਹੋ ਬੂਟਾ ਲੈ ਕੇ ਦੱਬ ਲੈਂਦੇ।
ਠੀਕ ਨੀ ਗੱਲ? ਉਧਰ ਪਾਲੇ ਦਾ ਦੇਖ ਲੈਂਦੇ ਕਿੰਨਾ ਲੱਗਦਾ ਉਹਦੇ ਮਾਂ।
ਆਹੋ
ਹੋ ਉੱਥੇ ਵੀ ਗੇੜ ਲੈਣਾ ਬੂਟਾ ਇੱਕ ਨਹੀਂ ਲੈਣਾ।
ਠੀਕ ਆ।
ਹੁਣ ਚਾਰ ਹੈ
ਕਿਹੜੇ ਦਾ? ਪਰਲੇ ਦਾ? ਕਿਹੜੇ ਦਾ?
ਪਾਲੇ ਦੇ ਪੰਜ ਲੈਣਾ ਹੈ ਨਾ।
ਨਮਾਨ ਦਾ? ਨਮਾਨ ਦਾ ਉਹਦਾ ਹੁਣੀ ਜਾ ਕੇ ਰੱਖ ਲੈਣਾ ਤੈਂ।
ਹਾਂ ਤਾਂ ਜਦੇ ਲਿਆਉਂਗਾ ਹੁਣ ਦੇਖ ਲੂ।
ਆ ਪਹਿਲਾਂ ਵੇਚ ਤਾਂ ਲੈ ਉਹਨਾਂ ਨੂੰ
ਵੇਕੇ ਤਾਂ ਜਾਣਾ ਹੀ ਆ।
ਕਿ ਵਿੱਚ ਲਾ ਦੇਣੇ ਆ ਵੀ ਦੂਰ।
ਵੇਖਣਾ ਕਿਆ 5-7 ਹਜ਼ਾਰ ਤੇ 10,000 ਪਿੱਛੇ ਕੰਮ ਬੜਿਆ ਪਿਆ ਉਹਦਾ, ਵਿਕੇ ਵੀ ਸਮਝ ਤੂੰ। ਹੋ 10,000 ਪਿੱਛੇ ਕੰਮ ਬੜਿਆ ਪਿਆ ਉਹਦਾ ਬਸ ਵਿਕੇ ਜਾਣੇ ਉਹ। ਉਹਦਾ ਨਾ ਤੂੰ ਫਿਕਰ ਕਰ, ਉਹ ਤਾਂ ਵਿਕੇ ਲੈ। ਚੱਲ ਦੋ ਦਿਨ ਚ ਚੱਕ ਕੇ ਲਿਆ, ਦੇਖੀ ਜਾਊਗੀ ਬਾਅਦ ਮੈਂ ਉਹਦੀ।
ਆਹੋ
ਇਹ ਸਾਲੇ ਗਾਹਾਂ ਲੱਗ ਜੂ ਨਾ, ਮੈਂ ਤਾਂ ਕਿਹਾ।
ਆਹੋ।
ਠੀਕ ਨੀ ਗੱਲ? ਅੱਜ 2 ਕਿੱਲੇ ਚੱਕ ਲਿਆਂਦੇ ਆ, ਉਹ ਮੈਂ ਦੱਬ ਦਿੰਦੇ ਆ।
ਇਹਦਾ ਲਾਉਣੇ ਹੀ ਲਾਉਣੇ ਆ, ਇਹਦਾ ਲਾਉਣੇ ਹੀ ਲਾਉਣੇ ਆ।
ਹੈ ਹੋਰ ਕਿਆ,
ਜਾਂ ਬਾਬੂ ਜੇਲ੍ਹ ਮੇ ਜਾਂ ਰੇਲ ਮੇ, ਕੰਮ ਦੋਏ ਹੋਣੇ ਆ ਜਿਹੜੇ ਹਿਸਾਬ ਨਾਲ ਲਵਾਈ ਆ।
ਲਵਾਈ ਬਹੁਤ ਹੈ, ਲਵਾਈ ਬਹੁਤ ਹੈ ਬਾਈ।
ਜਿਹੜੇ ਹਿਸਾਬ ਨਾਲ ਲਵਾਈ ਆ, ਜਿਹੜੀ ਸਾਲੀ ਲਵਾਈ ਤੇਜ਼ੀ 'ਚ ਜਾਂਦੀ ਹੈ ਨਾ, ਸਾਲੀ ਮੰਦੇ ਮਾ ਜਾਂਦੀ ਬਾਅਦ ਮਾ। ਜਿਹੜੀ ਲਵਾਈ ਤੇਜ਼ੀ 'ਚ ਬੂਟਾ ਲੱਗਦਾ।
ਚੱਲ ਕੁਛ ਨਹੀਂ ਹੁੰਦਾ, ਦੇਖੀ ਜਾਊ। ਜਿੱਥੇ ਹਮ ਲੜਕੂ ਉੱਥੇ ਤੁਮ ਲੜਕੂ, ਜਿੱਥੇ ਉਹ ਲੜਕੂ ਉੱਥੇ ਅਸੀਂ ਲੜਕੂਗੇ। ਠੀਕ ਨੀ?
ਆਹੋ ਮੈਂ ਕਹਿ ਤਾਂ ਦਿੱਤਾ ਵੀ ਜਾਂ ਜੇਲ੍ਹ ਮੇ ਜਾਂ ਰੇਲ ਮੇ, ਕੰਮ ਦੋਹੇ ਹੋਣੇ ਆ।
ਤੇ ਫਿਰ ਆਹ ਤਾਂ ਚੱਕ ਦੇ ਡੌਲ ਹੁਣ ਯਾਰ।
ਆ ਪੱਲੀ ਤਾਂ ਬਰਸੀਨ ਪਰ ਵਿਛਾ ਦੀ ਇੱਧਰ। ਕੱਲ੍ਹ ਨੂੰ ਰੇਹ ਵੀ ਪਾਈਏ ਯਾਰ, ਕਣਕ 'ਚ ਰੇਹ ਪਾਈਏ ਕੱਲ੍ਹ ਨੂੰ,
ਲੈ ਫੜ ਕਰੇ ਦਾ ਪੈਂਦਾ ਏ ਬਾਈ।
ਹਨਾ।
ਬਰਫੀ ਵੀ ਆ ਗਈ ਸੰਤਾਂ ਦੀ, ਉਹਤੇ ਪਹਿਲਾਂ ਪਹਿਲਾਂ ਪਾ ਦੇ।
ਆਹੋ ਆਹੋ
ਜੇ ਹੋਵੇ ਸਾਜਰੇ ਸੂਰਜ ਨਿਕਲਿਆ ਆ ਫਿਰ ਸਾਰੇ ਟੁੱਟੇ ਲੱਦ ਦੋ ਪਲਾਟਾਂ ਦੀ, ਸਮਝਿਆ?
ਸਾਜਰੀ ਲੰਘ ਜਾਣਾ। ਆਹੋ ਆਹੋ ਕੱਲ੍ਹ ਨੂੰ ਸਿੱਟ ਦੋਹਾਂ ਦੋਹਾਂ 'ਚ ਸਿੱਟ ਕੱਲ੍ਹ ਨੂੰ।
ਦੇਖੀ ਜਾਊਗੀ ਫਿਰ।
ਧੁੱਪ ਨਾ ਦੇਖ, ਧੁੱਪ ਲੋੜ ਹੀ ਨਹੀਂ, ਧੁੱਪ ਕਾਹਤੇ ਦੇਖਣੀ ਹੈ।
ਇੱਕ ਅੱਧਾ ਬੰਦਾ ਫੜ ਲੂੰਗੇ ਨਾਲ ਹੋਰ, ਝੋਲੀਆਂ ਭਰ ਕੇ ਦੇਈ ਜਾਊ। ਹਾਂ ਆਓ ਆਓ, ਇੱਕ ਵਾਰੀ ਸੁਣਨੇ ਹੀ ਆਉਣੇ ਪੈਰ, ਮੁੜ ਕੇ ਤਾਂ ਪਤਾ ਨਹੀਂ ਲੱਗਦਾ ਵੀ ਕਿਆ ਬਣ ਗਿਆ ਪੈਰਾਂ ਦਾ।
ਬਸ ਕੱਲ੍ਹ ਨੂੰ ਚੱਲ ਚੱਲੀਏ।
ਠੀਕ ਹੈ, ਸੋਨਾ ਟੀਕਾ ਲਾਇਆ ਤਾਂ ਆਏ ਹੋ ਜਾਣਾ।
ਅੱਜ ਉੱਥੇ ਸੜਕ 'ਤੇ ਗੱਡੀ ਚਾਰੇ ਟਾਇਰ ਉੱਪਰ ਨੂੰ ਹੋ ਗਏ ਕਰਾਲੀ ਤੋਂ ਉਰਾਂ।
ਧੁੰਦ ਬਹੁਤ ਆ ਬਾਈ ਬਾਈ।
ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਕੱਟ ਕੁੱਟ ਵੱਜ ਗਿਆ, ਚਾਰੇ ਟਾਇਰ ਉੱਪਰ ਨੂੰ ਤੇ ਗੱਡੀ ਦੇ।
ਇੱਕ ਹੌਲੀ ਨਹੀਂ ਨਾ ਚਲਾਉਂਦੇ ਲੋਕ।
ਧੁੰਦ ਵੀ ਬਹੁਤ ਆ ਬਾਈ, ਲੋਕ ਹੌਲੀ ਵੀ ਨਹੀਂ ਚੱਲਦੇ। ਹੁਣ ਆਏ ਕਿਆ ਪਤਾ ਮੂਹਰੇ ਹੀ ਕੁਛ ਆ ਗਿਆ, ਕੋਈ ਨਾ ਬ੍ਰੇਕ ਬਰੂਕ ਮਾਰੀ ਹੋਣੀ, ਘੁੰਮੀ ਜਾਂਦੀ ਗੱਡੀ ਹੈ ਨਾ। ਕੱਟ ਵੱਜ ਗਿਆ ਤਾਂ ਘੁੰਮ ਜਾਂਦੀ, ਫੇਰ ਕਿੱਥੇ ਕਾਬੂ ਹੁੰਦੀ ਆ। ਉਹਦੇ ਨਾਲ ਵੱਜੀ ਜਿਹੜੀ ਗੱਭੇ ਹੁੰਦੀ ਆ।
ਫਿਰ ਆਪੇ ਵੱਜੀ ਆ ਘੁੰਮ ਕੇ, ਆਪੇ ਵੱਜੀ ਆ ਉਹ।
ਹੈ ਕੁਛ ਵੀ ਹੋਇਆ ਚਾਹੇ, ਟਾਇਰ ਚਾਰੇ ਦੇ ਉੱਪਰ ਨੂੰ ਆ ਉਹਦੇ।
ਵਿਚਾਰੇ ਟਾਇਰ ਉੱਪਰ ਨੂੰ ਫਿਰ ਸੱਟਾਂ ਵੀ ਵੱਜੀਆਂ ਹੋਣੀਆਂ।
ਸੱਟਾਂ ਤਾਂ ਵੱਜੀਆਂ ਹੋਊਗੀਆਂ ਯਾਰ। ਇਹ ਤਾਂ ਗੱਡੀ ਪੱਕੀ ਭਰਾਏ ਨਾ ਹਟਦੀ ਫਿੰਡ ਮੰਗਣਾ ਪੁੱਠੀ ਹੋਈ ਵੀ।
ਚੱਕ ਚੱਕ ਚੱਕ। ਓਹੋ।
ਬਾ ਫਾੜ ਜੀ ਸਿਰੇ ਲਾ ਦੇ, ਹੋ ਗਿਆ ਬਸ। ਹੁਣ ਮੈਂ ਆਇਆ ਫਿਰ ਇੱਕ ਤੂੜੀ ਦੀ ਪੰਡ ਲਿਜਾਣੀ ਹੈ, ਇੱਕ ਸੁੱਕ ਦੀ ਲਿਜਾਣੀ ਹੈ। ਯਾਰ ਵਿੱਚ ਦੇਖ ਲੈ ਚੂਹੇ ਨਾਲ ਖੱਡਾਂ ਕੱਢਤੀਆਂ ਉੱਥੇ ਸਾਲੇ, ਪਤਾ ਨਹੀਂ ਕਿੱਥੇ ਤੇ ਆਏ ਚੂਹੇ। ਹੱਸ ਵੀਰ ਉੱਥੇ ਆ ਉੱਥੇ ਨਾਲੇ ਖੇਤ ਦੇ ਵਿਚਾਲੇ ਆ, ਦੇਖ ਲੈ ਤੂੰ।
ਉਹ ਆਪਾਂ ਨੂੰ ਪਰਾਂ ਗੰਨਾ ਚੱਕਣਾ ਪੈਣਾ ਪਹਿਲਾਂ।
ਕਿਹੜਾ?
ਪੰਮਾ ਕਹਿੰਦਾ 18 ਨਾ ਵੱਢਿਓ ਹਲੇ, ਮੁੰਡਾ ਔਖਾ ਹੋਣਾ ਕਹਿੰਦਾ, ਉਹਦਾ 95 ਚੱਕ ਦੋ।
ਹਾਂ, 95
ਹਾਂ, ਉਰਲੀ ਸਾਈਡ ਦਵਾਈ ਰੱਖ ਕੇ ਆਈਏ ਚੂਹਿਆਂ ਦੀ।
ਤੇ ਦਵਾਈ ਛੱਡੇ ਹੁੰਦੇ ਆ
ਹਾਂ, ਜਿਹੜਾ ਸੈੱਟ ਜਾ ਹੋਣੇ ਵਾਲੇ ਮਿੜੇ ਹੀ ਅੰਦਰੋਂ ਕਰਿਆ ਆਉਂਗੇ ਚੱਕ ਕੇ।
ਬਹੁਤ।
ਪੱਕਾ ਪਾਣੀ ਲਾ ਦਿੰਦੇ ਥੱਲੇ ਖੇਤ ਨੂੰ, ਚੂਹਾ ਚਾਹ ਭੱਜ ਜੂਗਾ।
ਪਾਣੀ ਥੱਲੇ ਉੱਥੇ ਪਤਾ ਤਾਂ ਲੱਗਣਾ ਨਹੀਂ। ਚੱਲ ਬੜ ਛੱਡ ਦਿੰਦੇ, 95 ਨੂੰ ਵੀ ਛੱਡ ਦੇ, ਉਹਨੂੰ ਵੀ ਛੱਡ ਦੇ, 18 ਨੂੰ ਵੀ ਲਾ ਦੇ, 95 ਨੂੰ ਵੀ ਲਾ ਦੇ ਪਾਣੀ।
ਕਿੱਥੇ 85,000 ਉਹਨੂੰ ਲਾ ਦੇ, 18 ਨੂੰ।
85 18 ਇਹਨੂੰ ਪਾਣੀ ਲਾ ਦੇ, 95 ਤੋਂ ਉੱਪਰ ਲਾ, ਉਹਨੂੰ ਤਾਂ ਰਹਿਣ ਦੇ।
18 ਹਾਂ, ਉਹ ਹਾਂ ਥੱਲੇ ਵਾਲੇ ਨੂੰ ਲਾ ਦੇ।
ਠੀਕ ਨਹੀਂ ਗੱਲ?
ਹਾਂ, ਚੂਹਾ ਚਾਹ ਭੱਜੂਗਾ, ਕਲੋਰੋ ਲਾ ਦਿੰਦੇ ਨਾਲ ਸੂਰ ਸਾਰ ਦੇ ਵੀ।
ਠੀਕ ਆ। ਆਹੋ ਆਹੋ ਵਧੀਆ।
ਕਲੋਰੋ ਪਈ ਆ, ਕਲੋਰੋ ਲਾ ਦੇ।
ਉੱਥੇ ਰੋਜ਼ ਮੈਂ ਨੱਕੇ ਜੇ ਯਾਰ ਜੇ ਚਕਾਇਆ ਹੁਣ ਮੈਂ ਆਪ ਇਕੱਲੇ ਚੱਕ ਲੂੰਗਾ।
ਆ ਚੱਲ ਚੱਲ ਚੱਕ ਤਾ ਬਾ ਬਹੁਤ ਆ।
ਬਥੇਰਾ ਹੈ, ਬਹੁਤ ਹੈ, ਵਾਧੂ ਹੈ। ਗਿਆ ਗਿਆ ਦਿਨ ਬਸ ਹੈ।
ਬਾਈ ਕੇ ਲੱਗੇ ਜਾਂ ਕੇ ਬਹੁਤ ਆ ਇੱਥੇ।
ਕਿਆ ਥੋੜਾ ਦੋ ਤਾਂ ਡੰਗਰ ਹੈ, ਦੋ ਕੱਟੀਆਂ ਵੇਖ ਕੇ ਆਇਆ ਮੈਂ। ਜੇ ਲੈਣੀ ਤਾਂ ਗੱਲ ਕਰ, ਬੰਦੇ ਨੇ ਦੱਸਿਆ ਦੋ ਕੱਟੀਆਂ ਬਹੁਤ ਕੰਮ ਦੀਆਂ।
ਕਿੱਥੇ ਦੇਖਿਆ? ਤੇ ਲੈ ਲੈ, ਕਿੰਨੇ ਪੈਸੇ ਮੰਗਦੇ ਆ?
ਤੈਨੂੰ ਮੈਂ ਫੋਟੋ ਦਿਖਾਉਂਦਾ ਆ ਕੇ।
ਅੱਛਾ,
ਹਾਂ, ਕਹਿੰਦਾ 30,000 ਮੰਗਦੇ, ਮੈਂ 30 ਦੀ ਨਹੀਂ ਹੈਗੀਆਂ
ਪਤਾ ਨਹੀਂ ਕਿੰਨੇ ਨੇ।
ਥੋੜੀਆਂ।
ਇਹਦੇ ਬਾਪੂ ਨੇ ਤਾਂ ਨਹੀਂ ਦੱਸ ਤੂੰ
ਨਾ ਨਾ ਨਾ, ਉਹਨੇ ਭੇਜਿਆ ਕੁਲਦੀਪ ਨੇ ਫੋਟੋ ਮੈਨੂੰ, ਕਹਿੰਦਾ ਦੇਖ ਲੈ ਜੇ ਲੈਣੀ ਹੈ।
ਹੈ ਕਿਹਦੇ ਕੋਲ?
ਰਾਧੂ ਕੋਲ।
ਠੀਕ ਆ।
ਇਹ ਕੁਲਦੀਪ ਆ ਲੈ। ਹੁਣ ਅੰਦਰ ਬੰਨਿਆ ਮੈਂ ਮਾੜੇ ਕੱਖ ਪਾ ਕੇ ਗਿੱਟੇ ਮੇਰੀ ਲਤਾਰ ਫਸ ਗਈ ਤੇ। ਯਾਰ ਭਾਈ ਮੈਂ ਆਇਆ ਮੁੜ ਕੇ ਹੋ ਓਏ ਮੁੜ ਕੇ ਆਇਆ ਮੈਂ 2 ਮਿੰਟ ਚ।
ਹਾਂ,
ਉਹ ਬਣੀ ਬਣਾਈ ਲਿਆਇਆ ਕਰੋ, ਹੁਣ ਜੀ ਲੱਗ ਗਿਆ ਲੈਣਾ ਸ਼ਾਮ ਨੂੰ ਸੌਦੇ। ਸਿਰ ਧਾਰ ਦੀ ਬਾਜੀ ਲੱਗੀ ਪਈ ਐ।
ਇੱਕ ਸੀਖ ਹੈ।
ਉਹ ਇਹ ਖਾਲੀ ਹੋਏ ਤਾਂ ਇੱਕ ਹੋਰ ਵੀ ਹੈਗੀ ਐ।
ਹਾਂ।
ਲੈ ਫੜੀ ਨੂੰ ਲਾ, ਹੁਣ ਬਲਨੀ ਉਹ ਨਹੀਂ।
ਤੇ ਨਹੀਂ ਬਲੂਗੀ ਤੂੰ, ਗਲਤੀ ਤੇਰੀ, ਮੇਰੀ ਤਾਂ ਨਹੀਂ ਹੈਗੀ।
ਚੱਲ ਵੀ, ਚੱਲ ਵੀ। ਇਹ ਕੀ?
ਬਲ ਪਈ।
ਬਲ ਪਈ। ਮੁੜ ਕੀ ਦੀ ਲਾਉਣੀ।
ਉਹ ਤੇਲ ਸਿੱਟਦੀ ਉੱਪਰ ਹੁਣ।
ਤੇਲ ਹਲੇ ਨਾ ਸਿੱਟ, ਇਹਨੂੰ ਲੱਗਣ ਦੇ, ਜੜਾਂ ਰੱਖ ਉਹਦੇ ਉੱਪਰ।
ਉਹੀ ਕਹਿੰਦਾ।
ਐਂ ਖੜੀਆਂ ਕਰ, ਜੜਾਂ ਰੱਖ ਹੋਰ।
ਉਹ ਪਹਿਲਾਂ ਬਲ ਤਾਂ ਲੈਣ ਦੇ।
ਨਾ ਤੇਲ ਇੱਕ ਨਹੀਂ ਰੱਖਿਆ ਤਾਂ ਬਿਨਾਂ ਢੱਕਣ ਤੇ ਹੀ।
ਹਾਂ।
ਤਾਂ ਹੀ ਤਾਂ ਉੜ ਗਿਆ ਸਾਲਾ ਇਹ। ਇਹਨੇ ਰੱਖਿਆ ਹੋਣਾ ਨਾਲੇ।
ਮੈਂ ਨਹੀਂ ਰੱਖਿਆ।
ਹਾਂ।
ਦੇਖ ਕੇ ਪਾਈਂ ਹੁਣ ਤੇਲ ਨੂੰ, ਦੂਰ ਤੇ ਪਾਈਂ।
ਪੈਟਰੋਲ ਆ ਇਹ।
ਜਦ ਅੱਗ ਫੜਨੀ ਨਾ।
ਲਿਆ, ਲਿਆ, ਰੱਖ। ਚੱਲ, ਚੱਲ, ਸਿੜਕ ਦੇ। ਜਿਹੜਾ ਛੋਟਾ ਛਿਲਕਾ ਹੁੰਦਾ, ਉਹ ਜਲਦਾ ਹੁੰਦਾ। ਅੱਛਾ, ਕਾਰੀਗਰ।
ਆਹ ਦੇਖ।
ਪਿੱਛੇ ਹੋ ਜਾ ਹੁਣ। ਪਿੱਛੇ ਹੋ ਜਾ। ਹੋ ਜਾ ਪਿੱਛੇ, ਇਹਨੇ ਬੁੱਝਣੀ।
ਬੋਤਲ ਸਿੱਟ ਦੇ ਉੱਪਰ, ਹਾਂ ਬਸ।
ਹੁਣ ਚੱਲੂ ਕੰਮ।
ਆ ਛਿਲਕਾ
ਇਹ ਜਾ।
ਹਾਂ।
ਲੈ।
ਬਾਈ, ਹੁਣ ਨਹੀਂ ਚੱਲਣੀ ਹੈਗੀ।
ਤੁਰਿਆ ਹੋਇਆ, ਪਹੁੰਚਣੇ ਵਾਲੀ ਹੋਣਾ ਉਹ। ਮੈਂ ਫੋਨ ਕਰਦਾ, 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 ਕਰ।
ਚੱਲ ਜੂਗੀ? ਮੁਸ਼ਕਲ ਹੈ।
ਚੱਲਦੀ ਨਹੀਂ।
ਹੈਂ?
ਚੱਲ ਪਈ।
ਕਿੱਥੇ ਚੱਲ
ਚੱਲਦੀ ਨਹੀਂ ਸਕਦੀ।
ਇਹ ਚੀਜ਼ਾਂ ਸਿੱਟ ਹੁਣ ਉੱਪਰ ਪਊ ਇਹਦੀ, ਤਾਂ ਚੱਲਣੀ ਹੈ।
ਪਊਗਾ, ਬੋਤਲ ਸਿੱਟੀ ਤਾਂ ਹੋਈ ਆ।
ਬਈ ਇਹਨਾਂ ਨੇ ਚਲਾਉਣੀ ਹੈ ਇਹ। ਇਹਨਾਂ ਨੂੰ ਅੱਗ ਪੈਣੀ ਤਾਂ ਚੱਲਣੀ ਹੈ। ਕਿਹਦਾ ਫੋਨ ਹੈ? ਡਰਾਈਵਰ ਦਾ? ਟੈਂਪੂ ਵਾਲੇ ਦਾ?
ਡਰਾਈਵਰ।
ਲੈ। ਚੱਲ ਵੀ ਯਾਰ, ਭੱਜ ਜਾ ਹੁਣ। ਲੱਗ ਗਿਆ?
ਆ ਫਾੜ ਕਿਹੜੀ ਆ ਆਹ?
ਲਿਆ, ਲਿਆ ਮਟਕਾ। ਘੋੜੇ ਵਾਲੀ ਹੈ ਇਹਦਾ, ਸਾਹਿਬਜੋਤ ਵਾਲੀ। ਇਹ ਕੀ ਨੇ ਜਿਹੜੇ ਵੀ ਭਈਆਂ ਖੜੀਆਂ ਹੋਣੇ ਉਦਣ, ਹੈ?
ਹਾਂ, ਰੰਮ ਹੈ ਇਹ। ਜਿੱਦਣ ਗੰਨਾ ਲੱਦਦੇ ਤੇ ਉਦਣ ਨਹੀਂ ਦਿੱਤੀ ਉਹਨਾਂ ਨੇ। ਫੜ ਲੂਗੀ ਅੱਗ ਇਹ?
ਫੜੂਗੀ। ਇਹ ਕਹ ਘਰ ਦੀ ਦਾਰੂ ਵੀ ਅੱਗ ਪੈ ਜੂਗੀ ਇਹਨੂੰ ਛੇਤੀ। ਹਾਂ। ਘਰ ਦੀ ਦਾਰੂ ਨੂੰ ਐਂ ਉਂਗਲੀ ਘਰ ਦੇ ਲਾ ਕੇ ਬਸ ਐਂ ਖੜੀ ਉਂਗਲੀ ਦਾ ਅੱਗ ਉਂਗਲੀ 'ਤੇ ਬਲ ਪੈਂਦੀ ਸੀ। ਇਹ ਤਾਂ ਕੈਮੀਕਲ ਹੈ।
ਇਹਨੂੰ ਅੱਗ ਪੈਣੀ ਸੌਦੇ ਨੂੰ।
ਬਲਦੀ ਅੱਗ ਤਾਂ ਬੋਤਲ ਨੂੰ ਲੱਗੀ ਵੀ ਲੱਗਦੀ ਮੈਨੂੰ।
ਲੱਗੀ ਵੀ ਤਾਂ ਹੈਗੀ, ਇੱਥੇ ਵੀ ਲੱਗੇ, ਉੱਪਰਲੇ ਬੋਤਲਾਂ ਵੀ ਲੱਗੇ।
ਹੈ ਆ, ਉੱਪਰਲੀ ਬੋਤਲ ਲੱਗ ਜਾਣੀ ਹੁਣ, ਸੇਕ ਜਿਹਾ ਪੈ ਗਿਆ, ਇਕੱਠੀ ਹੁੰਦੀ ਆ ਬੋਤਲ। ਜੇ ਇੱਕ ਵਾਰ ਅੱਗ ਫੜ ਲਈ ਨਾ, ਫੇਰ ਨਹੀਂ ਬੰਦ ਹੁੰਦੀ।
ਆ ਪਾਈ ਜਾਣੀ ਹੁਣ।
ਅੱਗ ਕਿਹੜਾ ਸਿਆਲ ਚ ਬੌਖੀ ਆ, ਜੰਗ ਜਿੰਨੀ ਤਾਂ ਅੱਗ ਬਾਲਣੇ ਨੂੰ ਉਹ ਕਰਨਾ ਪੈਂਦਾ ਸੰਘਰਸ਼ ਹੈ।
ਸੰਘਰਸ਼ ਤਾਂ ਤਾਂ ਕਰਨਾ ਪੈਂਦਾ, ਜੜਾਂ ਗਿੱਲੀਆਂ। ਇੱਕ ਜਿਹੜੀ ਛਿੜੀ ਦੀ ਪਰ ਆਪਣੇ ਕੋਲ ਟਰੈਲਾ, ਉਹ ਬਹੁਤ ਜਾਂਦੀ ਸੀ, ਹੁਣ ਥੋੜੀ ਜਦੇ ਅੱਗ ਪੈ ਜਾਂਦੀ ਸੀ।
ਉਹ ਬਹੁਤ ਉਹਦਾ ਹੁਣ।
ਇਹਨੂੰ ਅੱਗ ਜੜ ਨੂੰ ਔਖੀ ਪੈਂਦੀ, ਸਾਰਾ ਪਾਣੀ ਤਾਂ ਪੀਤਾ ਪਿਆ ਜਾਂਦਾ ਜੜ ਨੇ ਫੇਰ।
ਕੁਝ ਨਹੀਂ ਹੋਇਆ, ਸੰਘਰਸ਼ ਹੀ ਕਰਿਆ ਬਸ, ਬਲਣੀ ਬੁਲਣੀ ਨਹੀਂ ਹੈਗੀ ਇਹ।
ਤੇ ਧੂੰਆਂ ਤਾਂ ਨਿਕਲਦਾ।
ਧੂੰਆਂ ਹੀ ਨਿਕਲਣਾ ਬਾਈ, ਵੀ ਬੰਦ ਹੋ ਜਾਣਾ 5 ਮਿੰਟ ਤੱਕ। ਤਾਂ ਸੀਖਾਂ ਦੀ ਡੱਬੀ ਫੂਕਤੀ ਮੈਨੂੰ ਲੱਗਦਾ।
ਹੋ ਗਿਆ ਕੰਮ, ਹੋ ਗਿਆ।
ਬਸ। ਜਾ।
ਸੇਕ ਲੋ, ਕੱਲ ਨੂੰ ਮਿੰਤਾ ਨੇੜੇ ਨੂੰ ਦੇਖਾ।
ਉਹ ਪੱਤੀ ਉਹ ਸਿੱਟ ਲੈ ਲਿਆ ਕੇ, ਆ ਦੇਖ ਇੱਥੇ ਤੇ ਆ ਦੇਖ ਜਲਦੀ ਇੱਧਰ। ਪੱਤੀ ਨਹੀਂ ਬਾਲ ਦੇਣੀ, ਇੱਕ ਵਾਰ ਸੇਕ ਜਿਹਾ ਲੱਗ ਗਿਆ ਤੇ।
ਲਿਆ ਬੱਤੀ ਝਾੜ ਜਾ, ਸੁੱਕੀ ਲਈ।
ਆ ਬੋਤਲ ਲਾ ਦੇ ਇਹਦੇ ਪਰ।
ਨਹੀਂ ਨਹੀਂ ਵੀ ਬੁੱਝਣੀ। ਸਾਰੇ ਹਲੇ ਬੋਤਲਾਂ ਫੂਕਦੀਆਂ, ਅੱਗ ਫੇਰ ਨਹੀਂ ਪੈਂਦੀ। ਬੋਤਲ ਵੀ ਖੜੀ ਇਹੀ ਜੀ ਹੈ, ਦੇਸੀ ਦਾਰੂ ਮੰਗਣਾ ਇਕੱਠੀ ਜੀ ਹੋ ਜਾਂਦੀ ਹੈ, ਕਰਦੀ ਕੁਛ ਐ ਨਹੀਂ।
ਦੇਖ ਹੁਣ ਫੂਕ ਮਾਰ ਕੇ।
ਜਿਹੜੀ ਬਾਗੀ ਉਹ ਵੀ ਲੋਤੀ ਵਾਲੀ ਯਾਰ ਤੇ
ਮਾਰ ਫੂਕ ਮਾਰ, ਹੁਣ ਬਲ ਪਣੀ ਨੇ ਉੱਪਰ ਨੂੰ ਫੜ ਲਈ ਅੱਗ। ਬੋਤਲ ਪਰ ਤਾਂ ਉਹ ਗਲਤ ਕਰਿਆ ਕੰਮ ਉਹ। ਹੱਥ ਨੂੰ ਨਾ ਲਾ ਲਈ। ਜਾਨ ਜੀ ਉਹ ਖਤਮ ਹੋ ਗਈ ਅੱਗ ਦੀ।
ਇਹਦੇ ਦੇਖਦਾ ਹੈ ਕੋਈ ਦੱਬੀ ਹੋਈ ਨਹੀਂ ਹੋਰ।
ਕਿੱਥੇ ਡੱਬੀ?
ਇੱਥੇ ਪਈ ਪਿਓ ਕੋਈ। ਇਹਦਾ ਤਾਂ ਬੱਤੀ ਫੂਕੀ ਜਾਓ ਵਧੀਆ, ਥਲੇ ਤੰਗੜੀ ਫਸਾ ਉਰੇ ਸਿੱਟੀ ਜਾ ਲੈ ਲਿਆ ਕੇ, ਨਾਲੇ ਮੁੱਕ ਜੂਗੀ।
ਯਾਰ ਉਹਦਾ ਕਿਆ ਸੇਕ ਆ ਗੱਗੇ ਪੱਤੀ ਦਾ, ਉਹ ਜਦੇ ਸੁਆਹ ਬਣ ਜਾਂਦੀ ਮਿੰਟ ਮਾ। ਨਹੀਂ ਹੁਣ ਮੁਸ਼ਕਲ ਆ ਕੰਮ।
ਮੁਸ਼ਕਲ ਹੈ ਆਪਣਾ ਰਜਾਈਆਂ 'ਚ ਵੜੋ ਜਾ ਕੇ ਫਿਰ। ਹਾਂ,
ਦੂਜੀ ਸਾਈਡ ਤੇ ਘੁਮਾ ਕੇ ਦੇ ਪਲਟੀ ਪਲਟੀ। ਦੋ
ਕੋਲਾ ਹੀ ਦੇਖ ਭੈਣ।
ਦੋ ਸੀਖਾਂ ਲਾ, ਦੋ ਸੀਖਾਂ।
ਸਿਆਪਾ ਹੀ ਹੈ ਵੀ। ਮਿੱਤਰਾ।
20 ਮਿੰਟ ਦਾ ਬਲੌਗ ਮੈਨੂੰ ਲੱਗਦਾ। 20 ਮਿੰਟ ਦਾ ਬਲੌਗ ਅੱਗ ਬਾਲਣ ਚ ਲੱਗ ਗਿਆ ਜਿਹੜਾ ਮੈਨੂੰ ਲੱਗਦਾ। ਅੱਗ ਨਹੀਂ ਬਲਦੀ ਹੈਗੀ। ਐਡਾ ਸੰਘਰਸ਼ ਅੱਗ ਦਾ। ਹੈ ਕਿ? ਹਾਂ। ਨਹੀਂ ਚੱਕ ਖੇਤ ਮਾ ਮਾਰ। ਨਹੀਂ ਬਲਣੀ ਹੈਗੀ, ਰਹਿਣ ਦੇ। ਬਲਣੀ ਹੋਣੀ, ਸਤਿ ਸ੍ਰੀ ਅਕਾਲ ਆ।
ਚਲੋ ਛੁੱਟੀ ਹੈ ਜੀ।